ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਸਿਆਸੀ ਮਾਹਿਰ ਡਾਕਟਰ ਭੇਮਿੰਦਰ ਸਿੰਘ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ ਭੰਗੂ ਸਾਹਿਬ।
ਜੀ ਦੋਸਤੋ, ਬੇਅਦਬੀ ਦਾ ਇਸ਼ੂ Punjab ਦਾ ਇੱਕ ਸੈਂਸਿਟਿਵ ਇਸ਼ੂ ਹੈ। ਦੋ ਸਰਕਾਰਾਂ ਇਸ ਮਾਮਲੇ ਤੇ ਡਿੱਗੀਆਂ। ਕੀ ਬੇਅਦਬੀ ਵਾਲੇ ਮਾਮਲੇ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਘਿਰ ਗਈ? ਇਹਦੇ ਤੇ ਗੱਲ ਕਰਾਂਗੇ ਤੇ ਇਹਦੇ ਨਾਲੋਂ ਨਾਲ Shiromani Akali Dal ਨੇ ਇੱਕ ਨਵਾਂ ਪੈਂਤੜਾ ਅਖਤਿਆਰ ਕੀਤਾ। ਕੀ Shiromani Akali Dal ਤੇ ਸੁਖਬੀਰ ਸਿੰਘ ਬਾਦਲ ਪੂਰੀ ਪਾਰਟੀ ਨੇ ਇੱਕ ਰਾਹ ਅਪਣਾਇਆ ਜਿਸ ਰਾਹ ਤੋਂ ਜਿਸ ਰਾਹ ਤੋਂ ਲੱਗਦਾ ਕਿ ਹੁਣ ਪਾਰਟੀ ਸਾਡੀ ਇਸ ਸੰਕਟ ਦੇ ਵਿੱਚੋਂ ਨਿਕਲ ਜੂਗੀ। ਤੀਜੀ ਖਬਰ ਹੋਊਗੀ ਕਿ ਆਮ ਆਦਮੀ ਪਾਰਟੀ ਹਰਿਆਣਾ ਦੇ ਵਿੱਚ ਪੈਰ ਲਾਉਣ ਦੀ ਕੋਸ਼ਿਸ਼ ਕਰ ਰਹੀ ਆ। ਅੱਜ ਵੀ ਉੱਥੇ ਵੱਡਾ ਪ੍ਰੋਗਰਾਮ ਲਿਖਿਆ, ਉਹਦੇ ਤੇ ਗੱਲ ਕਰਾਂਗੇ। ਪਰ ਸਭ ਤੋਂ ਪਹਿਲਾਂ ਡਾਕਟਰ ਸਾਹਿਬ, Shiromani Akali Dal ਖਾਸ ਕਰਕੇ ਵਿਰਸਾ ਸਿੰਘ ਵਲਟੋਹਾ, ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਪਹਿਲਾਂ ਤਾਂ Congress ਤੇ ਹੁਣ ਆਮ ਆਦਮੀ ਪਾਰਟੀ ਨੇ ਬੇਅਦਬੀ ਵਾਲੇ ਮਾਮਲਿਆਂ 'ਚ ਕੱਖ ਨਹੀਂ ਕੀਤਾ, ਜੇਕਰ ਕੁਛ ਕੀਤਾ ਤਾਂ ਉਹ ਸਿਆਸਤ ਕੀਤੀ ਆ, Akali-Dal ਨੂੰ ਬਦਨਾਮ ਕੀਤਾ। ਜੀ ਡਾਕਟਰ ਸਾਹਿਬ।
ਦੇਖੋ, ਜਦੋਂ ਅਸੀਂ ਸਿਆਸੀ ਪਾਰਟੀਆਂ ਦੀ ਗੱਲ ਕਰਦੇ ਹਾਂ ਤਾਂ ਸਿਆਸੀ ਪਾਰਟੀਆਂ ਦਾ ਕੰਮ ਹੀ ਸਿਆਸਤ ਕਰਨਾ ਹੁੰਦਾ। ਸੋ ਇਸ ਕਰਕੇ ਇਹ ਕਹਿਣਾ ਕਿ ਅਸੀਂ ਸਿਆਸਤ ਨਹੀਂ ਕਰਦੇ, ਤੁਸੀਂ ਸਿਆਸਤ ਕਰਦੇ ਹੋ, Akali-Dal Congress ਨੂੰ ਕਹਿੰਦਾ, Congress ਆਪ ਨੂੰ ਕਹਿੰਦੀ ਹੈ, ਆਪ ਵਾਲੇ BJP ਨੂੰ ਕਹਿੰਦੇ ਹੈ ਜਾਂ ਬਾਕੀ ਪਾਰਟੀਆਂ, ਜਦੋਂ ਇਦਾਂ ਦੀਆਂ ਜਿਹੜੀਆਂ ਬਿਆਨਬਾਜ਼ੀਆਂ ਹੁੰਦੀਆਂ ਨੇ ਤਾਂ ਉਹ ਮੈਨੂੰ ਲੱਗਦਾ ਕਿ ਲੋਕਾਂ ਨੂੰ ਬੁੱਧੂ ਬਣਾਉਂਦੇ ਨੇ ਵੀ ਤੁਸੀਂ ਸਿਆਸਤ ਕਰਦੇ ਹੋ, ਅਸੀਂ ਨਹੀਂ ਕਰਦੇ। ਸੋ ਸਵਾਲ ਤਾਂ ਇਹੀ ਹੈ ਕਿ ਜਿਨ੍ਹਾਂ ਦੇ ਦੌਰ ਦੇ ਵਿੱਚ ਇਹ ਏਡੀ ਵੱਡੀ ਘਟਨਾ ਵਾਪਰੀ, ਮੇਰਾ ਮਤਲਬ Akali-Dal ਦਾ ਦੌਰ ਸੀ ਉਦੋਂ, Akali-Dal ਦੀ ਰਾਜ ਸੱਤਾ ਸੀਗੀ, ਸੋ ਉਦੋਂ ਹੀ ਇਹ ਮਸਲਾ, ਪਹਿਲੀ ਗੱਲ ਤਾਂ ਇਹ ਹੋਣਾ ਹੀ ਨਹੀਂ ਸੀ ਚਾਹੀਦਾ। ਦੂਸਰੀ ਗੱਲ ਕਿ ਉਸ ਵੇਲੇ ਹੀ ਜੇਕਰ ਇਹ ਸਾਰੀਆਂ ਚੀਜ਼ਾਂ ਟੈਕਲ ਕੀਤੀਆਂ ਹੁੰਦੀਆਂ ਇਮਾਨਦਾਰੀ ਦੇ ਨਾਲ ਤਾਂ ਇੱਥੋਂ ਤੱਕ ਵਧਣਾ ਨਹੀਂ ਸੀ ਕੰਮ।
ਜੀ।
ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਇਹ ਜਿਹੜੀਆਂ ਪਾਰਟੀਆਂ ਇੱਕ ਦੂਜੇ ਦੇ ਉੱਤੇ ਦੋਸ਼ ਪ੍ਰਤੀ ਦੋਸ਼ ਲਗਾ ਰਹੀਆਂ ਨੇ, ਉਹਦੇ ਤੋਂ ਹੀ ਲੱਗਦਾ ਕਿ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਹੈ। ਸੋ ਇਸ ਕਰਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਪਾਰਟੀਆਂ ਨੂੰ ਇੱਦਾਂ ਦੀਆਂ ਘਟਨਾਵਾਂ ਦੇ ਉੱਤੇ ਸਿਆਸਤ ਤੋਂ ਉੱਪਰ ਉੱਠ ਕੇ ਜਿਹੜਾ ਹੈਗਾ ਬਿਆਨਬਾਜ਼ੀ ਕਰਨੀ ਚਾਹੀਦੀ ਹੈ। ਸਿਆਸਤ ਨਹੀਂ ਹੋਣੀ ਚਾਹੀਦੀ, ਸਗੋਂ ਇਮਾਨਦਾਰੀ ਦੇ ਨਾਲ ਇੱਦਾਂ ਦੇ ਜਿਹੜੇ ਮਸਲੇ ਨੇ ਉਹ ਹੱਲ ਹੋਣੇ ਚਾਹੀਦੇ ਸੀਗੇ ਪਹਿਲਾਂ ਹੀ। ਸੋ ਮੈਂ ਇਹੀ ਕਹਿਣਾ ਚਾਹੁੰਦਾ ਵਲਟੋਹਾ ਸਾਹਿਬ ਨੂੰ ਕਿ ਉਹਨਾਂ ਦਾ ਦੌਰ ਲੰਬਾ ਸਮਾਂ ਰਿਹਾ, ਉਸ ਵੇਲੇ ਵੀ ਜਦੋਂ ਇਹ ਘਟਨਾ ਵਾਪਰੀ, ਉਸ ਤੋਂ ਬਾਅਦ ਵੀ ਲੰਬਾ ਸਮਾਂ ਜਿਹੜਾ ਹੈਗਾ ਰਾਜ ਸੱਤਾ Akali-Dal ਦੇ ਹੱਥ ਰਹੀ ਹੈ।
ਸੋ ਜੇਕਰ ਉਦੋਂ ਮਸਲੇ ਹੱਲ ਨਹੀਂ ਹੋਏ ਤਾਂ ਮੈਨੂੰ ਲੱਗਦਾ ਹੈ ਕਿ ਇਹ ਜਦੋਂ ਚੀਜ਼ਾਂ ਅਦਾਲਤ ਦੇ ਵਿੱਚ ਜਾਂਦੀਆਂ ਨੇ ਤਾਂ ਅਦਾਲਤਾਂ ਆਪਾਂ ਨੂੰ ਪਤਾ ਹੀ ਹੈ ਹਿੰਦੁਸਤਾਨ ਦੀਆਂ ਕਿ ਉਹ ਆਪਣੇ ਤਰੀਕੇ ਨਾਲ ਜਿਹੜੀ ਹੈਗੀ ਹੈ ਇਨਸਾਫ ਉੱਥੋਂ ਮਿਲਦਾ। ਸੋ ਉਮੀਦ ਹੈ ਕਿ ਹਿੰਦੁਸਤਾਨ ਦੀਆਂ ਅਦਾਲਤਾਂ ਦੇ ਵਿੱਚ ਜਦੋਂ ਇੱਦਾਂ ਦੇ ਕੇਸ ਜਾਂਦੇ ਨੇ ਔਰ ਸਿੱਟ ਤੇ ਸਿੱਟ ਬਣਦੀ ਹੈ ਤਾਂ ਉੱਥੋਂ ਕਿਸ ਤਰ੍ਹਾਂ ਦੀਆਂ ਸੰਭਾਵਨਾਵਾਂ ਰਹਿੰਦੀਆਂ ਨੇ ਨਿਆਂ ਦੀਆਂ, ਨਿਆਂ ਮਿਲਣ ਦੀਆਂ। ਸੋ ਇਹ ਇਹ ਜਿਹੜਾ ਹੈਗਾ ਮੈਨੂੰ ਲੱਗਦਾ ਹੈ ਕਿ ਕੇਸ ਹੁਣ ਲੰਬਾ ਜਿਹੜਾ ਹੈਗਾ ਖਿੱਚੇਗਾ। ਸੋ ਇੱਥੋਂ ਸਿਰਫ ਬਿਆਨਬਾਜ਼ੀਆਂ ਜਿਹੜੀਆਂ ਨੇ ਉਹ ਹੋਣਗੀਆਂ ਔਰ ਹੁਣ ਤੱਕ ਹੁੰਦੀਆਂ ਰਹੀਆਂ ਨੇ, ਹੁਣ ਤੱਕ ਸਿਆਸਤੀ ਹੋਈ ਹੈ ਔਰ ਉਹਦੇ ਵਿੱਚੋਂ ਨਿਕਲਿਆ ਕੁਛ ਨਹੀਂ ਹੈ ਭੰਗੂ ਸਾਹਿਬ।
ਜੀ, Shiromani Akali Dal ਦੀ ਸਰਕਾਰ ਸੀ ਡਾਕਟਰ ਸਾਹਿਬ ਉਸ ਵੇਲੇ ਜਦੋਂ ਇਹ ਸਾਰੀਆਂ ਘਟਨਾਵਾਂ ਹੋਈਆਂ, ਤੇ ਅੱਜ ਵੀ ਜਿਸ ਤਰੀਕੇ ਨਾਲ ਪ੍ਰਦੀਪ ਕਲੇਰ ਬੋਲ ਰਹੇ ਨੇ, ਉੱਥੇ ਵੀ Shiromani Akali Dal ਦੇ ਲਈ ਸਮੁੱਚੀ ਜਿਹੜੀ ਆਹ ਸਥਿਤੀ ਹੈ ਇੱਕ ਉਹ ਗੰਭੀਰ ਬਣ ਗਈ।
ਜੀ ਬਿਲਕੁਲ
ਤੇ Akali-Dal ਦੀ ਸਰਕਾਰ ਤੋਂ ਬਾਅਦ Congress ਦੀ ਸਰਕਾਰ ਆਉਂਦੀ ਹੈ, ਉਦੋਂ ਵੀ ਕੁਝ ਨਹੀਂ ਹੋਇਆ।
ਬਿਲਕੁਲ
ਆਮ ਆਦਮੀ ਪਾਰਟੀ ਸਰਕਾਰ ਆਉਂਦੀ ਹੈ ਤੇ ਹੁਣ ਢਾਈ ਸਾਲ ਨਿਕਲ ਗਏ। ਕੀ ਲੱਗਦਾ ਕਿ ਬੇਅਦਬੀ ਜਿਹੜਾ ਆਹ ਇੱਕ ਮੁੱਦਾ Punjab ਦਾ ਮੁੱਦਾ ਵੀ ਨਹੀਂ ਆਪਾਂ ਕਹਿ ਸਕਦੇ, ਆਹ Punjab ਦੇ ਲੋਕਾਂ ਦਾ ਇੱਕ ਭਾਵਨਾਵਾਂ ਨਾਲ ਜੁੜਿਆ ਹੋਇਆ ਇਸ਼ੂ ਹੈ, ਇੱਕ ਇੱਕ ਸੈਂਟੀਮੈਂਟ ਹੈਗਾ ਇਹ Punjab ਦੇ ਲੋਕਾਂ ਦਾ।
ਜੀ ਜੀ
ਤੇ ਕੀ ਇਨਸਾਫ ਮਿਲੂਗਾ ਇਸ ਚੀਜ਼ ਦੇ ਉੱਪਰ ਜਾਂ ਫਿਰ ਸਿਰਫ ਨਹੀਂ ਇੱਕ ਇਹ ਜੀ ਥੰਮ ਖੜਾ ਹੋ ਗਿਆ ਬਸ ਉਹਦੇ ਦੁਆਲੇ ਹੀ ਪਾਰਟੀਆਂ ਘੁੰਮਣਗੀਆਂ?
ਮੈਂ ਉਹੀ ਕਹਿਣਾ ਚਾਹੁੰਦਾ ਕਿ ਦੇਖੋ, ਹਾਂ ਦੇਖੋ, ਜਦੋਂ ਕੋਈ ਵੀ ਮਸਲਾ ਹੈ, ਖਾਸ ਤੌਰ ਤੇ ਇਦਾਂ ਦੇ ਮਸਲੇ ਅਦਾਲਤ ਦੇ ਵਿੱਚ ਚਲੇ ਜਾਂਦੇ ਨੇ, ਤਾਂ ਉਹ ਸਾਰੀਆਂ ਦੀਆਂ ਜਿਹੜੀਆਂ ਬਾਕੀ ਧੜੇਬੰਦੀਆਂ ਹੁੰਦੀਆਂ ਨੇ ਉੱਥੋਂ ਨਿਕਲ ਕੇ ਜਿਹੜੀ ਬਾਲ ਹੈ ਉਹ ਹਾਈ ਕੋਰਟ ਦੇ ਮੈਦਾਨ ਵਿੱਚ ਚਲੀ ਜਾਂਦੀ ਹੈ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਅਦਾਲਤਾਂ ਦੇ ਮੈਦਾਨ ਦੇ ਵਿੱਚ ਇਸ ਵੇਲੇ ਸਾਰੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ। ਸੋ ਜਾਂ ਸਿੱਟਾਂ ਜਿਹੜੀਆਂ ਨੇ ਬਣੀਆਂ ਉਹਨਾਂ ਦੇ ਮੁਤਾਬਕ ਚੀਜ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਇੱਥੋਂ ਕੋਈ ਉਸ ਕਿਸਮ ਦੀ ਸੰਭਾਵਨਾਵਾਂ ਮੈਨੂੰ ਨਹੀਂ ਲੱਗਦੀਆਂ ਜਿਹਦੇ ਵਿੱਚ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਸਕੇਗਾ। ਪਰ ਇਹ ਮਸਲਾ ਜਿਹੜਾ ਹੈਗਾ ਇਹਦੇ ਉੱਤੇ ਸਿਆਸਤ ਜਿਹੜੀ ਹੈਗੀ ਆ ਉਹ ਹੁੰਦੀ ਰਹੇਗੀ, ਪਹਿਲਾਂ ਵੀ ਹੁੰਦੀ ਹੈ, ਹੁਣ ਵੀ ਹੋਏਗੀ ਔਰ ਭਵਿੱਖ ਵਿੱਚ ਵੀ ਜਿਹੜੀ ਹੈਗੀ ਹੈ ਹੋਣ ਦੀਆਂ ਸੰਭਾਵਨਾਵਾਂ ਨੇ। ਪਰ ਜਿਹੜਾ ਤੁਸੀਂ ਇਨਸਾਫ ਦੀ ਗੱਲ ਕਰ ਰਹੇ ਹੋ ਉਹਦੀਆਂ ਉਹਦੀਆਂ ਉਮੀਦਾਂ, ਉਹਦੀਆਂ ਆਸਾਂ ਜਿਹੜੀਆਂ ਨੇ ਬਹੁਤ ਘੱਟ ਨਜ਼ਰ ਆਉਂਦੀਆਂ ਨੇ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, Shiromani Akali Dal ਨੇ ਆਪਣੀ ਨਵੀਂ ਕੋਰ ਕਮੇਟੀ ਦਾ ਐਲਾਨ ਕਰਤਾ। ਪਹਿਲਾਂ ਜਿਹੜੇ ਉਹ ਖੇਮਾ ਸੀ ਸੁਖਬੀਰ ਸਿੰਘ ਬਾਦਲ ਨੂੰ ਤਿਆਗ ਦੀ ਭਾਵਨਾ ਦਿਖਾਉਣ ਦੀ ਗੱਲ ਕਰਦਾ ਸੀ, ਉਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢਿਆ, ਸੱਤ ਹਲਕਾ ਇੰਚਾਰਜ ਹਟਾਏ, ਕੋਰ ਕਮੇਟੀ ਵੀ ਭੰਗ ਕਰਤੀ ਸੀ। ਹੁਣ ਕੋਰ ਕਮੇਟੀ ਨਵੀਂ ਬਣਾਈ ਆ, ਪੁਰਾਣੇ ਬੰਦਿਆਂ ਦੇ ਵਿੱਚੋਂ ਇੱਕ ਵੀ ਬੰਦਾ ਕੋਰ ਕਮੇਟੀ 'ਚ ਰੱਖਿਆ ਨਹੀਂ। ਜੀ।
ਭੰਗੂ ਸਾਹਿਬ, ਦੇਖੋ, Akali-Dal ਬਾਦਲ ਨੂੰ ਸ਼ਾਇਦ ਇਹ ਲੱਗਦਾ ਹੈ ਕਿ ਕੋਰ ਕਮੇਟੀਆਂ ਬਦਲਣ ਦੇ ਨਾਲ ਜਾਂ ਪ੍ਰਧਾਨਗੀਆਂ ਬਦਲਣ ਦੇ ਨਾਲ ਜਾਂ ਹੋਰ ਅਹੁਦੇਦਾਰੀਆਂ ਬਦਲਣ ਦੇ ਨਾਲ ਸ਼ਾਇਦ ਮਸਲੇ ਹੱਲ ਹੋ ਜਾਣਗੇ। ਇਹ ਉਹਨਾਂ ਦਾ ਬਹੁਤ ਵੱਡਾ ਭੁਲੇਖਾ ਹੈ। ਉਹਨਾਂ ਨੂੰ ਇਹ ਨਹੀਂ ਪਤਾ ਕਿ Akali-Dal ਜਿੰਨਾ ਕੁਰਬਾਨੀਆਂ ਕਰਕੇ ਹੋਂਦ ਵਿੱਚ ਆਇਆ ਸੀਗਾ ਔਰ ਜਿੰਨਾ ਕੁਰਬਾਨੀਆਂ ਕਰਕੇ ਉਸਨੇ ਲਗਭਗ ਲੰਬਾ ਸਮਾਂ ਆਪਾਂ ਕਹਿ ਸਕਦੇ ਹਾਂ ਕਿ Punjab ਦੇ ਵਿੱਚ ਰਾਜ ਸੱਤਾ ਭੋਗੀ ਹੈ, ਔਰ ਜਿਹਦੇ ਕਰਕੇ ਵੱਡੇ ਬਾਦਲ ਸਾਹਿਬ ਪੰਜ ਵਾਰ ਮੁੱਖ ਮੰਤਰੀ Punjab ਦੇ ਬਣੇ ਨੇ। ਸੋ ਉਹ ਇੱਕ ਕੁਰਬਾਨੀਆਂ ਦਾ ਦੌਰ ਸੀਗਾ, ਉਹਦੇ ਵਿੱਚ ਚਾਹੇ Punjab ਦੇ ਮਸਲੇ ਹੋਣ, Punjab ਦੇ ਪਾਣੀਆਂ ਦਾ ਮਸਲਾ ਹੋਵੇ, Punjab ਦੀ ਖੇਤੀਬਾੜੀ ਕਿਸਾਨੀ ਦਾ ਮਸਲਾ ਹੋਵੇ, Punjab ਦੀ ਨੌਜਵਾਨੀ ਦਾ ਮਸਲਾ ਹੋਵੇ, ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ ਹੋਵੇ, Punjab ਦੀ ਰਾਜਧਾਨੀ ਚੰਡੀਗੜ੍ਹ ਦਾ ਮਸਲਾ ਹੋਵੇ, ਯਾਨੀ ਕਿ ਇਹ ਮਸਲੇ Akali-Dal ਨੇ ਕਿਸੇ ਵੇਲੇ ਬਹੁਤ ਵੱਡੇ ਪੱਧਰ ਦੇ ਉੱਤੇ ਉਠਾਏ ਸੀਗੇ ਔਰ ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਸੜਕਾਂ ਤੇ ਆਏ ਸੀ, ਵੱਡੀਆਂ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਵੱਡੇ ਸੰਘਰਸ਼ ਲੜੇ, ਤਾਂ ਕਿਤੇ ਜਾ ਕੇ ਲੋਕਾਂ ਨੇ ਉਹਨਾਂ ਦੇ ਉੱਤੇ ਭਰੋਸਾ ਕੀਤਾ Akali-Dal ਦੇ ਉੱਤੇ, ਔਰ ਲੋਕਾਂ ਨੇ Akali-Dal ਨੂੰ ਸਵੀਕਾਰਿਆ, ਔਰ ਉਹਦੀ ਜਿਹਦੇ ਵਿੱਚੋਂ ਇੱਕ ਵੱਡੀ ਆਪਾਂ ਕਹਿ ਸਕਦੇ ਹਾਂ ਕਿ ਉੱਨੀ ਸੌ ਛਿਆਹਠ ਤੋਂ ਬਾਅਦ ਇੱਕ ਵੱਡੀ ਲੀਡਰਸ਼ਿਪ Akali-Dal ਦੀ ਉੱਭਰ ਕੇ ਸਾਹਮਣੇ ਆਉਂਦੀ ਹੈ। ਪਰ ਇਹ ਲੀਡਰਸ਼ਿਪ ਜਿਉਂ-ਜਿਉਂ ਰਾਜ ਸੱਤਾ ਭੋਗਦੀ ਹੈ ਔਰ ਜਿਉਂ-ਜਿਉਂ ਉਹ ਬਜ਼ੁਰਗ ਹੁੰਦੀ ਜਾਂਦੀ ਹੈ ਔਰ ਨਵੀਂ ਪੀੜ੍ਹੀ ਅੱਗੇ ਆਉਂਦੀ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਉਹ ਸੰਘਰਸ਼ਾਂ ਦਾ ਦੌਰ ਜਿਹੜਾ ਹੈਗਾ ਉਹ ਖਤਮ ਹੋ ਜਾਂਦਾ ਹੈ। Punjab ਦੇ ਮੁੱਦੇ, ਪੰਥਕਾਂ ਪੰਥਕ ਮੁੱਦੇ ਜਿਹੜੇ ਨੇ ਉਹ ਖਤਮ ਹੋਣੇ ਸ਼ੁਰੂ ਹੋ ਜਾਂਦੇ ਨੇ, ਜਿਹਦੇ ਕਰਕੇ ਲੋਕਾਂ ਤੋਂ ਟੁੱਟਦੀ ਨਜ਼ਰ ਆਉਂਦੀ ਹੈ Akali-Dal. ਔਰ ਹੌਲੀ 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 ਜਦੋਂ ਤੱਕ ਸੁਖਬੀਰ ਬਾਦਲ ਇਹਦੇ ਪ੍ਰਧਾਨ ਬਣਦੇ ਨੇ, ਉਦੋਂ ਤੱਕ ਤਾਂ ਇਹ ਹਾਲ ਹੋ ਜਾਂਦਾ ਕਿ ਆਪਣੀ ਹੋਂਦ ਦੀ ਲੜਾਈ ਜਿਹੜੀ ਹੈਗੀ ਹੈ ਲੜਨੀ ਪੈਂਦੀ ਹੈ। ਸੋ ਇਸ ਵੇਲੇ ਵੀ ਆਪਾਂ ਕਹਿ ਸਕਦੇ ਹਾਂ ਕਿ ਇਹ ਮਸਲਾ ਜਿਹੜਾ ਕੋਸ਼ਿਸ਼ Akali-Dal ਵੱਲੋਂ ਕੀਤੀ ਜਾ ਰਹੀ ਹੈ ਕਿ ਸ਼ਾਇਦ ਕੋਰ ਕਮੇਟੀਆਂ ਬਦਲ ਕੇ, ਸ਼ਾਇਦ ਚਿਹਰੇ ਬਦਲ ਕੇ Akali-Dal ਦੁਬਾਰਾ ਸਥਾਪਿਤ ਹੋ ਜਾਏਗਾ Punjab ਦੇ ਵਿੱਚ, ਇਹ ਇੱਕ ਇਹ ਇੱਕ ਭੁਲੇਖੇ ਦੇ ਵਿੱਚ ਜੀਣਾ ਆਪਾਂ ਇਹਨੂੰ ਕਹਿ ਸਕਦੇ ਹਾਂ। ਇਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ, ਸਗੋਂ ਨੁਕਸਾਨ ਹੋਇਆ। ਜੇ ਆਪਾਂ ਕਹੀਏ ਕਿ ਜਿਹੜੇ ਨਵੇਂ ਬੰਦੇ ਹੁਣ ਆਏ ਨੇ Akali-Dal ਦੀ ਕੋਰ ਕਮੇਟੀ ਦੇ ਵਿੱਚ, ਤਾਂ ਇਹਦੇ ਨਾਲ ਕੀ ਹੋ ਗਿਆ ਕਿ ਇੱਕ ਵੱਡਾ ਵਰਗ ਜਿਹੜਾ ਸੀਗਾ ਜਿਹਨੇ ਕਿਸੇ ਵੇਲੇ ਕੁਰਬਾਨੀਆਂ ਕੀਤੀਆਂ ਸੀ ਜਾਂ ਕਿਸੇ ਵੇਲੇ ਉਹ ਵੱਡੇ ਚਿਹਰੇ ਸੀ Akali-Dal ਦੇ, ਜਦੋਂ ਉਹ ਬਾਹਰ ਚਲੇ ਗਏ ਤਾਂ ਇਹਦੇ ਨਾਲ ਇੱਕ ਆਪਾਂ ਕਹਿ ਸਕਦੇ ਹਾਂ ਕਿ ਖੱਪਾ ਨਜ਼ਰ ਆ ਰਿਹਾ ਹੈ Akali-Dal ਬਾਦਲ ਸਾਹਿਬ ਦੇ ਜਿਹੜੇ ਹੈਗਾ ਇਸ ਸਾਰੇ ਸਿਸਟਮ ਦੇ ਵਿੱਚ। ਬੇਸ਼ੱਕ Akali-Dal ਦੇ ਜਿਹੜੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹ ਸਾਰੇ ਚੀਜ਼ ਨੂੰ ਕੰਟਰੋਲ ਕਰਨ ਦੀ ਜ਼ਰੂਰ ਕੋਸ਼ਿਸ਼ ਇਸ ਵੇਲੇ ਕਰਦੇ ਦਿਖਾਈ ਦੇ ਰਹੇ ਨੇ, ਔਰ ਬਾਦਲ ਸਾਹਿਬ ਦੇ ਆਲੇ ਦੁਆਲੇ ਜਿਹੜੀ ਨਵੀਂ ਕੋਰ ਕਮੇਟੀ ਘੁੰਮਦੀ ਨਜ਼ਰ ਆਉਂਦੀ ਹੈ। ਪਰ ਸਵਾਲ ਤਾਂ ਇਹੀ ਹੈ ਨਾ ਕਿ Punjab ਦੇ ਮੁੱਦੇ ਕੌਣ ਚੁੱਕੇਗਾ, Punjab ਦੇ ਜਿਹੜੇ ਇਸ ਵੇਲੇ ਭਖਦੇ ਮੁੱਦੇ ਨੇ ਉਹਨਾਂ ਦੀ ਗੱਲ ਕੌਣ ਕਰੇਗਾ, ਜਦੋਂ ਆਪ ਹੀ Akali-Dal ਕਈ ਟੁਕੜਿਆਂ ਦੇ ਵਿੱਚ ਵੰਡਿਆ ਜਾ ਚੁੱਕਿਆ ਹੈ। ਤਾਂ ਇਹ ਮੈਨੂੰ ਲੱਗਦਾ ਹੈ ਕਿ Punjab, ਪੰਜਾਬੀ ਔਰ ਪੰਜਾਬੀਅਤ ਦੇ ਲਈ ਬੜਾ ਜਿਹੜਾ ਹੈਗਾ ਇੱਕ ਮੰਦਭਾਗਾ ਦੌਰ ਕਹਿ ਸਕਦੇ ਹਾਂ। Akali-Dal ਦੇ ਲਈ ਤਾਂ ਹੈ ਹੀ ਹੈ, ਪਰ Akali-Dal ਉਸ ਕਿਸਮ ਦਾ ਕਿਉਂ ਨਹੀਂ ਬਣ ਰਿਹਾ, ਉਸ ਕਿਸਮ ਦੇ ਮੁੱਦੇ ਕਿਉਂ ਨਹੀਂ ਚੱਕ ਰਿਹਾ ਜਿੱਦਾਂ ਦੇ ਉਹਦੇ ਉਹਦੀ ਵਿਰਾਸਤ ਰਹੀ ਹੈ ਔਰ ਉਹਦਾ ਇਤਿਹਾਸ ਰਿਹਾ ਹੈ। ਉਹਨੂੰ ਇਸ ਤਰ੍ਹਾਂ ਦੇ ਮੈਨੂੰ ਲੱਗਦਾ ਹੈ ਕਿ ਲੜਾਈ ਝਗੜਿਆਂ ਨਾਲੋਂ Punjab ਦੇ ਜਿਹੜੇ ਅਸਲੀ ਮੁੱਦੇ ਨੇ ਇਸ ਵੇਲੇ ਉਹਨਾਂ ਦੇ ਉੱਤੇ ਕਨਸੈਂਟਰੇਟ ਕਰਨਾ ਚਾਹੀਦਾ ਹੈ, ਨਾ ਕਿ ਕੋਰ ਕਮੇਟੀਆਂ ਬਦਲਣ ਦੇ ਨਾਲ। ਇਹਦੇ ਨਾਲ ਤਾਂ ਕੀ ਹੋਏਗਾ ਕਿ ਚਿਹਰੇ ਬਦਲ ਜਾਣਗੇ ਪਰ ਗੱਲ ਉੱਥੇ ਦੀ ਉੱਥੇ ਰਹਿਣੀ ਹੈ ਔਰ ਇਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਣ ਲੱਗਿਆ ਭੰਗੂ ਸਾਹਿਬ।
ਤੇ ਅਗਲੀ ਖਬਰ ਡਾਕਟਰ ਸਾਹਿਬ ਹੈਗੀ, ਆਮ ਆਦਮੀ ਪਾਰਟੀ ਨੇ ਭੇਵਾ ਦੇ ਵਿੱਚ ਰੈਲੀ ਕੀਤੀ ਹੈ ਵੱਡੀ ਤੇ ਸਾਰਾ ਤਾਮਝਾਮ, ਕਹਿੰਦੇ ਕਿ ਹਰਿਆਣਾ ਦੇ ਵਿੱਚ ਸਰਕਾਰ ਬਣਾਉਣੀ ਹੈ ਇਸ ਵਾਰ, ਧਿਆਨ ਸਾਰਾ ਉੱਥੇ ਆ।
ਦੇਖੋ, ਕੋਈ ਵੀ ਜਦੀ ਪਾਰਟੀ ਹੁੰਦੀ, ਆਪਾਂ ਪਹਿਲਾਂ ਵੀ ਸਿਆਸਤ ਬਾਰੇ ਗੱਲ ਕਰਕੇ ਹਟੇ ਹਾਂ ਕਿ ਸਿਆਸੀ ਪਾਰਟੀ ਦਾ ਮਕਸਦ ਹੀ ਸਿਆਸਤ ਕਰਨਾ ਹੁੰਦਾ ਹੈ ਔਰ ਸਿਆਸਤ ਦਾ ਮਤਲਬ ਹੈ ਕਿ ਸੱਤਾ ਦੀ ਲੜਾਈ, ਸੱਤਾ ਨੂੰ ਬਾਈ ਹੁੱਕ ਐਂਡ ਕਰੁੱਕ ਯਾਨੀ ਕਿ ਹਰ ਹਾਲਤ ਦੇ ਵਿੱਚ ਗ੍ਰਹਿਣ ਕਰਨਾ। ਸੋ ਕੋਸ਼ਿਸ਼ ਹੈ, ਬਾਕੀ ਜਿਵੇਂ ਨੈਸ਼ਨਲ ਪਾਰਟੀਆਂ ਜਾਂ ਜਿਹੜੀਆਂ ਲੋਕਲ ਪਾਰਟੀਆਂ ਨੇ ਹਰਿਆਣੇ ਦੀਆਂ ਉਹ ਆਪਣੇ ਤੌਰ ਤੇ ਜ਼ੋਰ ਲਾ ਰਹੀਆਂ ਨੇ, ਉਸੇ ਤਰ੍ਹਾਂ ਆਮ ਆਦਮੀ ਪਾਰਟੀ ਪਿਛਲੇ ਲੰਬੇ ਸਮੇਂ ਤੋਂ, ਇਹ ਨਹੀਂ ਕਿ ਪਹਿਲੀ ਵਾਰ ਕੋਈ ਉੱਥੇ ਦਖਲਅੰਦਾਜ਼ੀ ਆਮ ਆਦਮੀ ਪਾਰਟੀ ਦੀ ਹੋ ਰਹੀ ਹੈ। ਪਿਛਲੀਆਂ Lok Sabha ਚੋਣਾਂ ਦੇ ਵਿੱਚ ਵੀ Congress ਔਰ ਆਪ ਦਾ ਗੱਠਜੋੜ ਸੀਗਾ, ਜਿਹਦੇ ਵਿੱਚ ਇੱਕ ਟਿਕਟ ਜਿਹੜੀ ਹੈਗੀ ਹੈ ਉਹ ਆਮ ਆਦਮੀ ਪਾਰਟੀ ਨੂੰ ਦਿੱਤੀ ਗਈ ਸੀਗੀ। ਔਰ ਜੇ ਆਪਾਂ ਉਸ ਤੋਂ ਵੀ ਪਿੱਛੇ ਜਾਈਏ ਤਾਂ ਪਿਛਲੀਆਂ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਜਿਹੜੀ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸੀਗੀਆਂ ਉਹਦੇ ਵਿੱਚ ਵੀ ਇੰਡੀਪੈਂਡੈਂਟ ਲੜੀ ਸੀਗੀ। ਔਰ ਮੈਨੂੰ ਇਹ ਲੱਗਦਾ ਹੈ ਕਿ ਕਿਉਂਕਿ ਦਿੱਲੀ ਬਿਲਕੁਲ ਨਜ਼ਦੀਕ ਹੈ ਔਰ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸੱਤਾ ਹੈ ਔਰ Punjab ਦੇ ਵਿੱਚ ਕਿਉਂਕਿ ਦੋ ਐਸੀਆਂ ਸਟੇਟਾਂ ਨੇ ਜਿਹੜੀਆਂ ਹਰਿਆਣੇ ਦੇ ਨਾਲ ਬਿਲਕੁਲ ਲੱਗਦੀਆਂ ਨੇ, ਤਾਂ ਕਿਤੇ ਨਾ ਕਿਤੇ ਇਹਦਾ ਅਸਰ ਜਿਸ ਤਰ੍ਹਾਂ ਦਾ ਵੀ ਹੈ, ਚਾਹੇ ਆਪਾਂ ਕਹਿ ਸਕਦੇ ਹਾਂ ਕਿ ਦਿੱਲੀ ਦੇ ਵਿੱਚ ਹੈ ਚਾਹੇ ਉਹ Punjab ਦੇ ਵਿੱਚ ਹੈ, ਉਹਦਾ ਅਸਰ ਹੌਲੀ ਹੌਲੀ ਹਰਿਆਣੇ ਦੇ ਵਿੱਚ ਜਾਣਾ ਹੀ ਜਾਣਾ ਹੈ। ਸੋ ਉਮੀਦ ਹੈ ਕਿ ਜਿਸ ਤਰ੍ਹਾਂ ਦੇ ਸੁਪਨੇ ਲੈ ਕੇ ਆਮ ਆਦਮੀ ਪਾਰਟੀ ਹਰਿਆਣੇ ਦੇ ਵਿੱਚ ਜਾ ਰਹੀ ਹੈ ਔਰ ਉਹਨਾਂ ਦੇ ਸੁਪਨੇ ਹੋ ਸਕਦਾ ਹੈ ਕਿ ਜ਼ਰੂਰ ਪੂਰੇ ਹੋਣ। ਬਾਕੀ ਇਹ ਸਟਰਗਲ ਹੈ, ਇਹ ਤਾਂ ਸੰਘਰਸ਼ ਹੈ ਕਿ ਕਿੰਨਾ ਉਹ ਲੋਕਾਂ ਨੂੰ, ਹਰਿਆਣੇ ਦਿਆਂ ਨੂੰ ਆਪਣੇ ਗੱਲਾਂ 'ਚ ਲੈ ਕੇ ਆ, ਉਹਨਾਂ ਨਾਲ ਗਰੰਟੀਆਂ ਦੇ ਰਾਹੀਂ, ਉਹਨਾਂ ਦੇ ਨਾਲ ਕੰਮਾਂ ਦੇ ਰਾਹੀਂ ਉਹਨਾਂ ਨਾਲ ਰਾਬਤਾ ਕਾਇਮ ਕਰ ਸਕਦੇ ਹੈ, ਇਹ ਹੁਣ ਸਮਾਂ ਦੱਸੇਗਾ। ਪਰ ਇੱਕ ਕੋਸ਼ਿਸ਼ ਜਿਹੜੀ ਆਪਾਂ ਕਹਿ ਸਕਦੇ ਹਾਂ ਚੰਗੀ ਕੋਸ਼ਿਸ਼ ਹੈ ਔਰ ਹਰਿਆਣੇ ਦੇ ਵਿੱਚ ਉਹਨਾਂ ਨੂੰ ਭਰਵਾਂ ਹੁੰਗਾਰਾ ਵੀ ਮਿਲਦਾ ਨਜ਼ਰ ਆ ਰਿਹਾ ਹੈ। ਪਿਛਲੇ ਵਾਰੀ ਵੀ ਕਾਫੀ ਹੁੰਗਾਰਾ ਉਹਨਾਂ ਨੂੰ ਮਿਲਿਆ ਸੀਗਾ, ਕਾਫੀ ਪ੍ਰਤੀਸ਼ਤ ਵੋਟ ਬੈਂਕ ਉਹਨਾਂ ਦਾ ਸੀਗਾ। ਸੋ ਪ੍ਰਤੀਸ਼ਤ ਜਿਹੜਾ ਹੈਗਾ ਆਉਣ ਵਾਲੇ ਸਮੇਂ ਤੇ ਦੇ ਵਿੱਚ ਕਿੱਦਾਂ ਦਾ ਰਹਿੰਦਾ ਹੈ, ਇਹ ਹੁਣ ਉਹਨਾਂ ਦਾ ਸਟਰਗਲ, ਉਹਨਾਂ ਦਾ ਸੰਘਰਸ਼, ਉਹਨਾਂ ਦੀ ਉੱਥੇ ਹੋਂਦ ਕਿਸ ਤਰ੍ਹਾਂ ਦੀ ਰਹੇਗੀ, ਇਹੀ ਦੱਸੇਗੀ। ਪਰ ਫਿਲਹਾਲ ਆਪਾਂ ਕਹਿ ਸਕਦੇ ਹਾਂ ਕਿ ਚੰਗਾ ਇਹ ਕਦਮ ਹੈ ਹਰਿਆਣੇ ਦੇ ਵਿੱਚ ਜਾਣ ਦੇ ਲਈ, ਚੰਗਾ ਮੌਕਾ ਹੈ। ਔਰ ਮਾਨ ਸਾਹਿਬ ਨੇ ਭੇਵੇ ਦੇ ਵਿੱਚ ਜਿਸ ਤਰ੍ਹਾਂ ਦੀ ਰੈਲੀ ਕੀਤੀ ਔਰ ਵੱਡੇ ਪੱਧਰ ਦੇ ਉੱਤੇ ਲੋਕਾਂ ਦਾ ਇਕੱਠ ਉੱਥੇ ਹੋਇਆ, ਤਾਂ ਇੱਥੋਂ ਕਹਿ ਸਕਦੇ ਹਾਂ ਕਿ ਹਰਿਆਣੇ ਦੇ ਲੋਕ ਵੀ ਹੋ ਸਕਦਾ ਹੈ ਕਿ ਮਾਨ ਸਾਹਿਬ ਨੂੰ ਪਸੰਦ ਕਰਦੇ ਹੋਣ। ਜੀ ਭੰਗੂ ਸਾਹਿਬ।
ਜੀ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ।
ਮਿਹਰਬਾਨੀ, ਧੰਨਵਾਦ, ਸ਼ੁਕਰੀਆ ਜੀ।
ਜੀ thank you doctor Sahib.